और रामवीर मलिक मेरा जमाती है यार, मेरा क्लास फेलो है।
Punjabi singer GurdasMaan ਅਕਸਰ ਹੀ ਸੁਰਖੀਆਂ 'ਚ ਬਣੇ ਰਹਿੰਦੇ। ਉਹਨਾਂ ਦੀ ਪੂਰੀ ਦੁਨੀਆ 'ਚ ਜ਼ਬਰਦਸਤ ਫੈਨ ਫੋਲੋਇੰਗ ਹੈ। ਮਾਨ ਪਿਛਲੇ ਤਕਰੀਬਨ 4 ਦਹਾਇਕਾਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਰਾਜ ਕਰ ਰਹੇ ਹਨ। ਉਹਨਾਂ ਦੇ ਗਾਏ ਹੋਏ ਪੁਰਾਣੇ ਗਾਣੇ ਅੱਜ ਵੀ ਹਰ ਪਾਰਟੀ ਤੇ ਫੰਕਸ਼ਨ ਦੀ ਸ਼ਾਨ ਹਨ। ਉਹਨਾਂ ਨੂੰ ਅਕਸਰ ਹੀ ਲਾਈਵ ਸ਼ੋਆਂ 'ਚ ਦੇਖਿਆ ਜਾਂਦਾ ਹੈ। ਹਾਲ ਹੀ 'ਚ GurdasMaan ਇੱਕ Live show ਲਗਾਉਣ ਹਿਸਾਰ ਗਏ ਹੋਏ ਸੀ। ਉੱਥੇ ਉਹਨਾਂ ਦੀ ਮੁਲਾਕਾਤ ਆਪਣੇ 45 ਸਾਲ ਪੁਰਾਣੇ ਕਲਾਸਮੇਟ ਨਾਲ ਹੋਈ। ਬਸ ਫੇਰ ਕੀ ਸੀ, ਦੋਵਾਂ ਦੀ ਮੁਲਾਕਾਤ ਵੇਖਣ ਵਾਲੀ ਸੀ। GurdasMaan ਜੀ ਖੁਸ਼ੀ ਨਾਲ ਉਛਲ ਪਏ। ਉਹਨਾਂ ਨੇ ਆਪਣੇ ਦੋਸਤ ਨੂੰ ਜੱਫੀ ਪਾਈ ਤੇ ਗਲਵੱਕੜੀ ਵਿੱਚ ਲੈ ਲਿਆ। ਦੋਵੇਂ ਪੁਰਾਣੀ ਯਾਦਾਂ ਵਿੱਚ ਖੋ ਗਏ। ਇਹ ਰੀਲ ਦਿਲ ਨੂੰ ਛੂ ਜਾਂਦੀ ਹੈ, ਕਿਉਂਕਿ ਇਹ ਦਿਖਾਉਂਦੀ ਹੈ ਕਿ ਭਾਵੇਂ ਇਨਸਾਨ ਕਿੰਨਾ ਹੀ ਵੱਡਾ ਸਟਾਰ ਕਿਉਂ ਨਾ ਬਣ ਜਾਵੇ, ਪੁਰਾਣੇ ਦੋਸਤਾਂ ਦੀ ਯਾਦ ਤੇ ਮੁਲਾਕਾਤ ਦੀ ਖੁਸ਼ੀ ਅੱਜ ਵੀ ਓਨੀ ਹੀ ਖਾਸ ਹੁੰਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
और रामवीर मलिक मेरा जमाती है यार, मेरा क्लास फेलो है। वाकई पहलवान है यार। अरे अरे अरे, अच्छा, कमाल की बात यह है, हरियाणवी यहीं से सीखा हूं। मेरा क्लास फेलो भी और मेरा रूममेट भी। भैंसवाल इसका गांव है। मैं भैंसवाल भी जाके इनके घर में 5 दिन रह के आया। और ये मेरे गांव वहां आए बकायदा मेरी। और रामवीर मलिक मेरा जमाती है यार, मेरा क्लास फेलो है।
Punjabi singer GurdasMaan ਅਕਸਰ ਹੀ ਸੁਰਖੀਆਂ 'ਚ ਬਣੇ ਰਹਿੰਦੇ। ਉਹਨਾਂ ਦੀ ਪੂਰੀ ਦੁਨੀਆ 'ਚ ਜ਼ਬਰਦਸਤ ਫੈਨ ਫੋਲੋਇੰਗ ਹੈ। ਮਾਨ ਪਿਛਲੇ ਤਕਰੀਬਨ 4 ਦਹਾਇਕਾਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਰਾਜ ਕਰ ਰਹੇ ਹਨ। ਉਹਨਾਂ ਦੇ ਗਾਏ ਹੋਏ ਪੁਰਾਣੇ ਗਾਣੇ ਅੱਜ ਵੀ ਹਰ ਪਾਰਟੀ ਤੇ ਫੰਕਸ਼ਨ ਦੀ ਸ਼ਾਨ ਹਨ। ਉਹਨਾਂ ਨੂੰ ਅਕਸਰ ਹੀ ਲਾਈਵ ਸ਼ੋਆਂ 'ਚ ਦੇਖਿਆ ਜਾਂਦਾ ਹੈ। ਹਾਲ ਹੀ 'ਚ GurdasMaan ਇੱਕ Live show ਲਗਾਉਣ ਹਿਸਾਰ ਗਏ ਹੋਏ ਸੀ। ਉੱਥੇ ਉਹਨਾਂ ਦੀ ਮੁਲਾਕਾਤ ਆਪਣੇ 45 ਸਾਲ ਪੁਰਾਣੇ ਕਲਾਸਮੇਟ ਨਾਲ ਹੋਈ। ਬਸ ਫੇਰ ਕੀ ਸੀ, ਦੋਵਾਂ ਦੀ ਮੁਲਾਕਾਤ ਵੇਖਣ ਵਾਲੀ ਸੀ। GurdasMaan ਜੀ ਖੁਸ਼ੀ ਨਾਲ ਉਛਲ ਪਏ। ਉਹਨਾਂ ਨੇ ਆਪਣੇ ਦੋਸਤ ਨੂੰ ਜੱਫੀ ਪਾਈ ਤੇ ਗਲਵੱਕੜੀ ਵਿੱਚ ਲੈ ਲਿਆ। ਦੋਵੇਂ ਪੁਰਾਣੀ ਯਾਦਾਂ ਵਿੱਚ ਖੋ ਗਏ। ਇਹ ਰੀਲ ਦਿਲ ਨੂੰ ਛੂ ਜਾਂਦੀ ਹੈ, ਕਿਉਂਕਿ ਇਹ ਦਿਖਾਉਂਦੀ ਹੈ ਕਿ ਭਾਵੇਂ ਇਨਸਾਨ ਕਿੰਨਾ ਹੀ ਵੱਡਾ ਸਟਾਰ ਕਿਉਂ ਨਾ ਬਣ ਜਾਵੇ, ਪੁਰਾਣੇ ਦੋਸਤਾਂ ਦੀ ਯਾਦ ਤੇ ਮੁਲਾਕਾਤ ਦੀ ਖੁਸ਼ੀ ਅੱਜ ਵੀ ਓਨੀ ਹੀ ਖਾਸ ਹੁੰਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
और रामवीर मलिक मेरा जमाती है यार, मेरा क्लास फेलो है।
वाकई पहलवान है यार। अरे अरे अरे, अच्छा, कमाल की बात यह है, हरियाणवी यहीं से सीखा हूं। मेरा क्लास फेलो भी और मेरा रूममेट भी। भैंसवाल इसका गांव है। मैं भैंसवाल में जाके इनके घर में 5 दिन रह के आया। और ये मेरे गांव गिद्दड़बाहा आए बाकायदा मेरी।